ਫਤਿਹ ਜੀ ਸਾਰਿਆਂ ਨੂੰ। ਮੈਂ ਨਾ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ ਤੇ ਸ਼ਾਮਾਂ ਦੇ 4 ਵੱਜ ਗਏ ਆ ਤੇ ਮੈਂ ਸਵੇਰ ਤੋਂ ਬੜਾ ਇੰਨਾ ਟੈਨਸ਼ਨ ਚ ਆਂ, ਕੁਛ ਨਾ ਪੁੱਛੋ। ਮੇਰੇ ਕੋਲ ਇੱਕ ਛੋਟੀ ਜਿਹੀ ਗਲਤੀ ਹੋਈ, ਛੋਟੀ ਜਿਹੀ ਗਲਤੀ, ਮਤਲਬ ਗਲਤੀ ਵੀ ਕਹਿ ਸਕਦੇ ਆਂ ਉਹਨੂੰ, ਕੀ ਹੋ ਗਿਆ ਮੈਨੂੰ ਖੁਦ ਨਹੀਂ ਸਮਝ ਆਉਂਦੀ। ਮੈਂ ਤੁਹਾਨੂੰ ਬਾਹਰ ਦੱਸਦਾ ਗੱਡੀ ਚੋਂ ਕੀ ਚੱਕਰ ਬਣ ਗਿਆ। ਚੱਕਰ ਇਹ ਪੈ ਗਿਆ ਕਿ ਆਪਣੇ ਟਾਇਰ ਦੋਵੇਂ ਪਾੜ ਗਏ ਤੇ ਇਹਦੇ ਵਿੱਚ ਸਾਰੀ ਗਲਤੀ ਆਪਣੀ ਆ, ਕਿਉਂਕਿ ਮੈਂ ਰਾਈਟ ਟਰਨ ਲੈਣ ਲੱਗਾ ਸੀ ਤੇ ਗੱਡੀ, ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਵੀ ਗੱਡੀ ਵੱਜੀ ਤੇ ਵੱਜੀ ਕਿੱਥੇ। ਆਹ ਵੇਖੋ, ਇੱਥੇ ਵੱਜੀ ਆ ਕਿਤੇ ਜਾਂ ਇਹ 'ਚ ਵੱਜੀ ਆ। ਆਹ ਇਹਨੇ ਸਾਰਾ ਵਿੰਗਾ ਕਰਕੇ ਰੱਖ ਤਾ, ਟਾਇਰ ਪਰੇ ਨੂੰ ਚਲ ਗਏ ਸਾਰੇ ਤੇ ਟਾਇਰ ਉੱਥੇ ਪਾੜ ਗਏ। ਸੋ ਸਮਝ ਨਹੀਂ ਆਈ ਗੱਡੀ ਵੱਜੀ ਤੇ ਵੱਜੀ ਕਿਹੜੇ ਹਿਸਾਬ ਨਾਲ ਵਾ। ਰਾਈਟ ਟਰਨ ਮਾਰਿਆ ਤੇ ਗੱਡੀ ਜਿਹੜੀ ਆ, ਸਾਰਾ ਕੰਮ ਖਰਾਬ ਹੋ ਗਿਆ। ਤੇ ਆਹ ਦੇਖੋ, ਉੱਧਰ ਵੀ ਸਾਰਾ ਟਾਇਰ, ਉਹ ਪਰਲਾ ਟਾਇਰ ਉਹ ਉਹਦੇ ਨਾਲ ਲੱਗ ਲੱਗ ਕੇ ਵੱਜ ਕੇ ਪਾੜ ਗਿਆ ਤੇ ਆਹ ਤੇ ਇਹਨਾਂ ਪਿੱਛੇ ਖਹਿ ਖਹਿ ਕੇ ਪਾੜ ਗਿਆ ਸ਼ਾਇਦ। ਪਰ ਇਹ ਨਹੀਂ ਸਮਝ ਆਈ ਵੀ ਆਹ ਟਾਇਰ ਕਿਹੜੇ ਤਰੀਕੇ ਨਾਲ ਪਾੜ ਗਿਆ। ਹੁਣ ਮਕੈਨਿਕ ਆ ਰਹੇ ਆ, ਮਕੈਨਿਕ ਆ ਕੇ ਦੇਖੋ ਕੀ ਕਰਦੇ ਆ। ਤੇ ਆਹ ਵੇਖੋ, ਆਹ ਟਾਇਰ ਨਾ ਜਿੱਦਾਂ ਬਾਹਰ ਨਿਕਲ ਗਿਆ ਇੱਥੋਂ। ਆਹ ਜਿੱਥੇ ਗੱਡੀ ਖਾਲੀ ਹੋਣੀ ਸੀ, ਮੈਂ ਉਹ ਜਗ੍ਹਾ ਤੇ ਲੈ ਆਇਆ, ਕੋਈ 4-5 ਮੀਲ ਤੇ ਸੀ ਗੱਡੀ। ਮੈਂ ਕਿਸੇ ਤਰੀਕੇ ਇੱਥੋਂ ਤੱਕ ਲੈ ਆਇਆ ਗੱਡੀ ਨੂੰ ਤੇ ਪਤਾ ਨਹੀਂ ਕੀ ਸਾਲਾ ਹਿਸਾਬ ਕਿਤਾਬ ਹੋ ਗਿਆ। ਮੈਂ ਗੱਡੀ ਖਾਲੀ ਕਰਕੇ ਹੁਣ ਸਾਈਡ ਤੇ ਲਾ ਤੀ। ਮੈਂ ਕੰਪਨੀ ਵਾਲਿਆਂ ਨਾਲ ਗੱਲ ਕੀਤੀ, ਕੰਪਨੀ ਵਾਲਿਆਂ ਨੂੰ ਉਦੋਂ ਫੋਨ ਕਰਤਾ ਏ। ਕੰਪਨੀ ਵਾਲਿਆਂ ਨੇ ਕੋਈ ਉਹੋ ਜਿਹਾ ਰਿਐਕਟ ਨਹੀਂ ਕੀਤਾ ਹੈਗਾ ਕਿ ਜਿੱਦਾਂ ਦਾ ਮਤਲਬ ਨਾ ਅਗਲੇ ਬੰਦੇ ਨੂੰ ਗੁੱਸੇ ਹੋ ਜਾਣਾ ਜਾਂ ਕਿੱਦਾਂ। ਮੈਨੂੰ ਓਨਰ ਦਾ ਵੀ ਫੋਨ ਆਇਆ, ਉਹਨੇ ਚਲੋ ਮੈਨੂੰ ਇਹ ਗੱਲ ਕਹੀ ਹੈਗੀ ਕਿ ਤੂੰ ਸ਼ਾਇਦ ਲਾਗੋਂ ਮੋੜੀ ਤਾਂ ਕਰਕੇ ਏਦਾਂ ਹੋਇਆ। ਪਰ ਜੋ ਮਰਜ਼ੀ ਕਹਿ ਲਈਏ ਆਪਾਂ, ਸਫਾਈਆਂ ਦੇ ਲਈਏ, ਪਰ ਇੱਥੇ ਆਪਾਂ ਗਲਤ ਆਂ, ਆਪਾਂ ਝੂਠੇ ਆਂ, ਆਪਾਂ ਜੋ ਵੀ ਕਹਿ ਲਈਏ। ਕਿਉਂਕਿ ਜਦੋਂ ਮੈਂ ਉੱਤਰ ਕੇ ਦੇਖਿਆ ਗੱਡੀ ਚੋਂ, ਜਦੋਂ ਇਹ ਕੰਮ ਹੋਇਆ, ਤੇ ਜਿਹੜੀ ਚੀਜ਼ 'ਚ ਗੱਡੀ ਵੱਜੀ ਹੋਵੇ ਨਾ, ਤੇ ਉਹ ਚੀਜ਼ ਦੇ ਨਾਲ ਹੁੰਦੀ ਆ। ਉੱਥੋਂ ਕਮ ਸੇ ਕਮ ਇੰਚ 1.5 ਇੰਚ ਸਾਈਡ ਤੇ ਸੀ ਗੱਡੀ, ਪਰ ਸਮਝ ਨਹੀਂ ਆਈ ਕਿਹੜੀ ਚੀਜ਼ ਵੱਜ ਗਈ। ਉਸ ਤੋਂ ਬਾਅਦ ਮੇਰੇ ਮਗਰ ਪੁਲਿਸ ਵਾਲੇ ਲੱਗ ਗਏ ਤੇ ਪੁਲਿਸ ਵਾਲਿਆਂ ਨੇ ਮੈਨੂੰ ਮਤਲਬ ਰੋਕਤਾ। ਪੁਲਿਸ ਵਾਲੇ ਬਹੁਤ ਚੰਗੇ ਸੀ। ਪੁਲਿਸ ਵਾਲਿਆਂ ਨੂੰ ਸਾਰੀ ਗੱਲ ਜਦੋਂ ਮੈਂ ਐਕਸਪਲੇਨ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਜਗ੍ਹਾ ਤੇ ਜਿੱਥੇ ਤੇਰੀ ਗੱਡੀ ਵੱਜੀ, ਉੱਥੇ ਪਹਿਲੋਂ ਬਹੁਤ ਗੱਡੀਆਂ ਵੱਜੀਆਂ, ਜਿਹੜੀ ਬੈਰੀਕੇਸ਼ਨ ਟੁੱਟੀ ਆ, ਉਹ ਬੜੇ ਚਿਰ ਦੀ ਟੁੱਟੀ ਆ, ਤੇਰੇ ਕਰਕੇ ਨਹੀਂ ਟੁੱਟੀ ਹੈਗੀ। ਤੇ ਉਹਨੇ ਕਿਹਾ ਕਿ ਤੂੰ ਥੋੜ੍ਹਾ ਕੁ ਜਿੱਥੋਂ ਕੁ ਤੱਕਰ ਜਾ ਸਕਦੀ ਆ ਗੱਡੀ ਚੱਲ ਜਾ, ਨਹੀਂ ਤੇ ਕਹਿੰਦਾ ਅਸੀਂ ਟੋਇੰਗ ਵਾਲੇ ਕਰ ਦਈਏ। ਮੈਂ ਨਹੀਂ, ਟੋਇੰਗ ਵਾਲੇ ਨਾ ਕਰਿਓ, ਚਾਰਜਿਸ ਪੈ ਜਾਣੇ ਉਹਦੇ। ਤੇ ਉਹਨਾਂ ਮੈਨੂੰ ਪਰਮਿਸ਼ਨ ਦਿੱਤੀ, ਮੈਂ ਇੱਥੋਂ ਤੱਕਰ ਆ ਗਿਆ।
ਗੱਡੀ ਖਾਲੀ ਕੀਤੀ, ਹੁਣ ਆ ਰਹੇ ਆ, ਸ਼ਾਇਦ ਮਕੈਨਿਕ ਆਉਣਗੇ, ਦੇਖੋ ਕੀ ਬਣਦਾ ਵਾ। ਪਰ ਇੱਥੇ ਆਪਣਾ ਫਾਲਟ ਆ ਤੇ ਆਪਾਂ ਜਿੰਨੀ ਕੁ ਹੋ ਸਕਿਆ ਉਹਨੂੰ ਕਵਾਂਗੇ ਕਿ ਤੁਸੀਂ ਜਾਇਜ਼ ਜਾਇਜ਼ ਮੇਰੇ ਪੈਸੇ ਕੱਟ ਲਓ, ਕਿਉਂਕਿ ਗਲਤੀ ਆਪਣੀ ਐ ਇੱਥੇ, ਕੰਪਨੀ ਦੀ ਕੋਈ ਗਲਤੀ ਨਹੀਂ ਹੈਗੀ। ਮੇਰਾ ਅਗਲਾ ਲੋਡ ਰੈਡੀ ਸੀ, ਮੈਂ ਆਹ ਖਾਲੀ ਕਰਕੇ ਸ਼ਾਇਦ ਹੁਣੇ ਹੀ ਨਿਕਲ ਜਾਂਦਾ, ਪਰ ਜੋ ਸੋਚਿਆ ਉਦਾਂ ਕੁਝ ਨਹੀਂ ਆਇਆ। ਹੁਣ ਵੇਟ ਕਰਦੇ ਆ ਜਿੰਨਾ ਤੱਕ ਮਕੈਨਿਕ ਨਹੀਂ ਆਉਂਦੇ, ਬੈਠੇ ਗੱਡੀ 'ਚ। ਇਹ ਨਾ ਹੁਣ ਮਕੈਨਿਕ ਆ ਚੁੱਕੇ ਆ ਤੇ ਬੜਾ ਵਧੀਆ ਹੋਇਆ ਜਿਹੜਾ ਨਾ ਮਕੈਨਿਕ ਕੰਪਨੀ ਨੇ ਨਾਲ ਦੀ ਨਾਲ ਭੇਜ ਤੇ, ਜ਼ਿਆਦਾ ਚਿਰ ਉੱਥੇ ਰੋਕਣ ਨਹੀਂ ਦਿੱਤਾ। ਤੇ ਆਹ ਸੰਗਲ ਵੀ ਆ ਗਏ ਆ ਜੀ। ਚੱਕਰ ਹੁਣ ਇਹ ਕਰਨਾ ਵਾ ਕਿ ਟਾਇਰ ਲਾਹ ਕੇ ਤੇ ਟ੍ਰੇਲਰ 'ਚ ਰੱਖ ਦੇਣੇ ਆ ਤੇ ਸੰਗਲਾਂ ਦੇ ਨਾਲ ਆਪਾਂ ਐਕਸਲ ਜਿਹੜੇ ਆ ਉਹ ਬੰਨ੍ਹ ਦੇਣੇ ਆ ਤੇ ਇੱਥੋਂ ਆਪਾਂ ਗੱਡੀ ਜਿਹੜੀ ਆ ਉਹ ਖਾਲੀ ਲੈ ਕੇ ਜਾਣੀ ਆ, ਕਿਉਂਕਿ ਰਿਪੇਅਰ ਇੱਥੇ ਬਹੁਤ ਮਹਿੰਗੀ ਆ। ਸੋ ਕੰਪਨੀ ਵਾਲੇ ਕਹਿੰਦੇ ਵੀ ਖਾਲੀ ਲੈ ਆ, ਵੀ ਉੱਥੇ ਜਾ ਕੇ ਯਾਰਡ 'ਚ ਆਪਾਂ ਰਿਪੇਅਰ ਕਰ ਲਾਂਗੇ। ਚਲੋ ਨੁਕਸਾਨ ਤੇ ਹੋਇਆ, ਹੁਣ ਕੀ ਬੰਦਾ ਉੱਥੇ ਕਰੇ, ਜਿਹੜਾ ਕਰਮਾਂ 'ਚ ਲਿਖਿਆ। ਜੋ ਕਹਿੰਦੇ ਨਾ ਵੀ ਚੰਗੇ ਲਈ ਹੁੰਦਾ, ਹੋ ਸਕਦਾ ਵੀ ਰਾਹ 'ਚ ਕੋਈ ਵੱਡੀ ਪ੍ਰੋਬਲਮ ਆ ਜਾਂਦੀ, ਐਕਸਲ ਜ਼ਿਆਦਾ ਟੁੱਟ ਜਾਂਦੇ ਹਨਾ। ਆਹ ਹੁਣ ਆਪਾਂ ਐਕਸਲ ਬੰਨ੍ਹਤੇ ਆ ਤੇ ਆਹ ਆਪਾਂ ਜਿਹੜੇ ਆ ਟਾਇਰ ਲਾਹ ਕੇ ਤੇ ਮਗਰ ਰੱਖਤੇ ਆ ਤੇ ਇਹ ਹੁਣ ਆਪਾਂ ਟਰੇਲੇ 'ਚ ਜਿਹੜੇ ਆ ਲੋਡ ਕਰਾਂਗੇ ਤੇ ਨਿਕਲਾਂਗੇ ਵਾਪਸ। ਤੇ ਇੱਥੇ ਆਪਾਂ ਐਂਡ ਕਰਦੇ ਆਂ, ਬਾਏ ਬਾਏ।